ਅੰਮ੍ਰਿਤਸਰ ਐਮਪੀ ਗੁਰਜੀਤ ਸਿੰਘ ਔਜਲਾ ਵੱਲੋਂ ਸੈਂਟਰਲ ਰੇਲਵੇ ਦੀ ਟੀਮ ਨਾਲ ਛੇਹਰਟਾ ਸਟੇਸ਼ਨ ਦੇ ਫਾਟਕਾਂ ਦੀ ਜ਼ਮੀਨੀ ਹਕੀਕਤ ਦੀ ਜਾਂਚ ਕਰਨ ਲਈ ਪਹੁੰਚੇ। ਓਵਰਬ੍ਰਿਜ ਅਤੇ ਅੰਡਰਬ੍ਰਿਜ ਦੇ ਨਿਰਮਾਣ ਲਈ ਲਿਆ ਜਾਇਜ਼ਾ, ਸੰਭਾਵਨਾ ਰਿਪੋਰਟ ਤਿਆਰ ਕਰਕੇ ਭੇਜੀ ਜਾਵੇਗੀ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਇਹ ਹੋਣਾ ਪੈਣਾ, ਪਰ ਮੈਂ ਮੇਰੀ ਬੜੀ ਕਲੈਰਿਟੀ, ਜਿਹੜਾ ਬੰਦਾ ਠੀਕ ਹੈ ਮੈਂ ਉਹਦੇ ਨਾਲ, ਭਾਵੇਂ ਕੁਛ ਹੋਵੇ।
ਇਹ ਤੇ ਹੋਣਾ ਹੀ ਪੈਣਾ, ਅੱਜ ਨਾ ਕਰਾਂਗੇ ਕੱਲ੍ਹ ਨਾ ਕਰਾਂਗੇ। ਨਹੀਂ ਨਹੀਂ, ਠੀਕ ਹੈ ਜੀ, ਅਸੀਂ ਫਿਰ ਇਹ ਕਰਨਾ ਹੀ ਪੈਣਾ, ਸਾਡਾ ਤੇ ਡੈੱਡ ਹੋਇਆ ਆ ਇਧਰਲੇ ਬੰਨੇ।
ਇਹ ਬਾਜ਼ਾਰ ਵਾਲੇ ਹੀ ਐਮਪੀ ਸਾਹਿਬ, ਇਹ ਬਾਜ਼ਾਰ ਵਾਲੇ ਹੀ ਨੇ, ਇਹ ਸਾਰੇ ਬਾਜ਼ਾਰ ਵਾਲੇ ਆ।
ਦੋ ਮਹੀਨੇ ਨਾਲ ਇਹਨੇ ਇਹ ਤੇ ਆਪੇ ਕਰ ਲੈਣ। ਇਹ ਆਪਣੀਆਂ ਆਪਣੀਆਂ ਭਾਜੀ ਆਪਣੀਆਂ ਆਪ ਆਪਣੀਆਂ ਰਜਿਸਟਰੀਆਂ ਵੇਚ ਕੇ ਪਛਾਹ ਹੋ ਜਾਣ।
ਬਾਜ਼ਾਰ ਵਾਲਿਆਂ ਦਾ ਨੋਟ ਆ, ਜਿਹੜੀ ਜਗ੍ਹਾ ਵਾਲੀ ਆ। ਹਾਂਜੀ।
ਅਸੀਂ ਰੇਲਵੇ ਕ੍ਰਾਸਿੰਗ ਨੂੰ ਲੈ ਕੇ ਸਾਰੇ ਵਿਜ਼ਿਟ ਕਰ ਰਹੇ ਹਾਂ। ਸੈਂਟਰ ਦੀਆਂ ਟੀਮਸ ਆਈਆਂ ਨੇ ਰੇਲਵੇ ਮਿਨਿਸਟਰੀ ਤੋਂ ਔਰ ਸਾਰੇ ਅੰਮ੍ਰਿਤਸਰ ਦੇ ਵਿਜ਼ਿਟ ਕਰ ਰਹੇ ਹਾਂ। ਇਸ ਵੇਲੇ ਅਸੀਂ ਪੰਜਵਾਂ ਪੜਾਅ ਹੈ ਜਿਹੜਾ ਛੇਹਰਟੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ ਨੂੰ ਜਿਹੜਾ ਰਸਤਾ ਜਾਂਦਾ ਹੈ ਛੇਹਰਟਾ ਸਾਹਿਬ ਦੇ, ਅਸੀਂ ਉਸ ਰਸਤੇ ਤੇ ਖੜੇ ਹਾਂ। ਪੁਲ ਇਸ ਵੇਲੇ ਜਿੱਥੇ ਸਟੇਸ਼ਨ ਹੈ ਔਰ ਇੱਥੇ ਅਸੀਂ ਵਿਜ਼ੀਬਿਲਟੀ ਵੇਖ ਰਹੇ ਹਾਂ ਵੀ ਕਿਵੇਂ, ਸੌਰੀ, ਫਿਜ਼ੀਬਿਲਟੀ ਵੀ ਕਿਵੇਂ ਪੁਲ ਬਣ ਸਕਦਾ। ਪਰ ਮੁਸ਼ਕਲ ਇਸ ਗੱਲ ਦੀ ਹੈ ਕਿ ਨਾ ਤੇ ਅੰਡਰਪਾਸ ਦੀ ਫਿਜ਼ੀਬਿਲਟੀ ਬਣ ਰਹੀ ਹੈ। ਅਸੀਂ ਜੋ ਇੱਥੇ ਮੋਟਾ ਮੋਟਾ ਅੰਦਾਜ਼ਾ ਲਾਇਆ, ਕਿਉਂਕਿ ਮਿਨੀਮਮ ਸੱਠ ਫੁੱਟ ਕਲੀਅਰ ਜਗ੍ਹਾ ਚਾਹੀਦੀ ਸਾਨੂੰ, ਤੇ ਉਹ ਇੱਥੇ ਬਣ ਨਹੀਂ ਰਹੀ, ਕਿਉਂਕਿ ਜੇ ਅੰਡਰਪਾਸ ਬੰਦ ਹੈ ਤੇ ਫਾਟਕ ਬੰਦ ਹੋ ਜਾਣਾ ਤੇ ਪੂਰੀ ਟ੍ਰੈਫਿਕ ਇਸ ਇਲਾਕੇ ਦੀ ਜਿਹੜੀ ਅਗਲੇ ਪਿੰਡਾਂ ਨੂੰ ਜਾਣ ਵਾਲੀ ਜਾਂ ਇੱਥੋਂ ਸੜਕ ਤੋਂ ਪਾਰ ਰਹਿੰਦਾ, ਦੂਜਾ ਜਿਹੜੇ ਐਸ ਬੰਨੇ ਰਹਿੰਦੇ ਇਹਨਾਂ ਦਾ ਵਪਾਰ ਵੀ ਪੂਰਾ ਠੱਪ ਹੋ ਜਾਣਾ ਜੇ ਬਿਲਕੁਲ ਬੰਦ ਹੋ ਜਾਂਦਾ। ਸੋ ਇਹ ਅਸੀਂ ਹੁਣ ਫਿਜ਼ੀਬਿਲਟੀ ਰਿਪੋਰਟ ਆਏਗੀ, ਉਹਦੇ ਮੁਤਾਬਕ ਇਨਕਰੋਚਮੈਂਟ ਜਿਹੜੀ ਹੈ, ਜਿਹੜਾ ਸੱਠ ਫੁੱਟ ਬਾਜ਼ਾਰ ਦੱਸਦੇ ਆ, ਉਹ ਆਪਾਂ ਨੂੰ ਕਲੀਅਰ ਕਰਾਉਣਾ ਪੈਣਾ। ਮੈਂ ਸਾਰੇ ਮੋਹਤਬਰ ਸੱਜਣਾਂ ਨੂੰ ਇੱਕ ਗੱਲ ਕਹਿ ਦਿੱਤੀ ਹੈ ਕਿ ਭਾਈ ਇਹ ਮਣ ਤੁਸੀਂ ਕਲੀਅਰ ਕਰੋ। ਡਾਕਟਰ ਰਾਜਕੁਮਾਰ ਵੇਰਕਾ ਜੀ, ਇਹਨਾਂ ਨੂੰ ਵੀ ਹਰ ਵਾਰੀ ਸਵਾਲ ਹੁੰਦੇ ਆ, ਸਾਨੂੰ ਵੀ ਹੁੰਦੇ, ਸਾਨੂੰ ਕਹਿੰਦੇ ਜੀ ਫਾਟਕ ਖੁਲਾਓ ਜੀ। ਜਦੋਂ ਅਸੀਂ ਕਿਤੇ ਰੈਲੀ ਤੇ ਆਉਂਦੇ, ਕਿਸੇ ਮੀਟਿੰਗ ਤੇ ਆਉਂਦੇ, ਚਾਰ ਬੰਦੇ ਉੱਠ ਕੇ ਸਾਨੂੰ ਕੋਈ ਨਾ ਕੋਈ ਮੈਮੋਰੈਂਡਮ ਹੀ ਦਿੰਦੇ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਮਿੰਟ, ਇੱਕ ਤੈਅ ਕਰੋ ਵੀ ਤੁਸੀਂ ਲੋਕਾਂ ਨਾਲ ਖਲੋਣਾ ਕਿ ਜਾਂ ਸੌ ਡੇਢ ਸੌ ਬੰਦੇ ਨਾਲ ਖਲੋਣਾ ਹੈ। ਵੇਖੋ ਇਨਕਰੋਚਮੈਂਟ ਤੁਹਾਨੂੰ ਪਿਛਾਂ ਵੇਖੋ ਜਗ੍ਹਾ ਹੋਊਗੀ ਤੇ ਬਣਾਵਾਂਗੇ। ਔਰ ਮੈਂ ਦਾਅਵੇ ਨਾਲ ਕਹਿੰਦਾ ਜਿੰਨਾ ਇਨਕਰੋਚ ਕੀਤਾ ਉਹਨਾਂ ਦਾ ਵਪਾਰ ਵਧਣਾ ਹੈ, ਜਿੱਦਣ ਬਣ ਗਿਆ, ਘਟਣਾ ਨਹੀਂ ਗਾ, ਵਪਾਰ ਵਧਣਾ ਹੈ, ਕਿਉਂਕਿ ਬਾਜ਼ਾਰ ਖੁੱਲੇ ਹੋਣਗੇ, ਲੋਕਾਂ ਖੁਸ਼ੀ-ਖੁਸ਼ੀ ਤੁਹਾਡੇ ਕੋਲ ਆਉਣਾ ਹੈ। ਬਿਲਕੁਲ। ਤੇ ਤੁਸੀਂ ਇੱਕ ਤੈਅ ਕਰ ਲਓ ਆਪ ਸਾਰੇ ਇਕੱਠੇ ਹੋ ਕੇ ਵੀ ਆਪਾਂ ਇਹਨੂੰ ਆਪ ਹੀ ਪਿਛਾਂਹ ਕਰ ਲਓ। ਇਹ ਤਾਂ ਸਰਕਾਰ ਨੇ ਤੇ ਨੋਟਿਸ ਦੇਣੇ ਹੀ ਦੇਣੇ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਲੀਡਰ ਸਾਹਿਬਾਨ ਨੂੰ ਆਨਾ ਕਿ ਤੁਸੀਂ ਪਬਲਿਕ ਨਾਲ ਖਲੋਇਓ, ਲੋੜ ਨਹੀਂ ਕਿ ਵੇਖੋ ਗੁਰੂ ਹਰਗੋਬਿੰਦ ਸਾਹਿਬ ਦਾ ਰਾਹ ਜਾਂਦਾ ਹੋਵੇ ਤੇ ਅਸੀਂ ਮੱਲ ਕੇ ਬੈਠੇ ਹੋਈਏ, ਸਾਡੇ ਵੀ ਪੱਲੇ ਕੀ ਹੈ? ਕੁਛ ਨਹੀਂ ਹੈਗਾ।
ਉਹਦੇ ਜਨਮ ਸਥਾਨ ਨੂੰ ਰਾਹ ਜਾਂਦਾ ਸੀ ਬਲੇ ਹੋਣਾ। ਸਾਨੂੰ ਤਾਂ ਅਸੀਂ ਤਾਂ ਉਹ ਕੌਮ ਹੈ, ਅਸੀਂ ਤਾਂ ਖੋਲ ਦਿੰਦੇ ਆ ਰਸਤੇ, ਹੋਰ ਅਸੀਂ ਤਾਂ ਵੱਡੇ ਕਰਦੇ ਆ, ਅਸੀਂ ਨਿੱਕੇ ਕਰਕੇ ਬਹਿ ਗਏ ਆ। ਸੋ ਇਹਨੂੰ ਤੁਸੀਂ, ਮੈਂ ਛੇਹਰਟਾ ਸਾਹਿਬ ਦੇ ਵਸਨੀਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਬਾਜ਼ਾਰ ਵਾਲਿਆਂ ਨੂੰ, ਕਿ ਜਿੰਨੀ ਜਿੰਨੀ ਤੁਹਾਡੀ ਰਜਿਸਟਰੀ ਆ ਉੱਥੋਂ ਤੱਕ ਆਪਣੀ ਇਨਕਰੋਚਮੈਂਟ ਪਿੱਛੇ ਲੈ ਜਾਓ। ਵੇਖੋ, ਬਾਰ-ਬਾਰ ਮੰਗ ਉੱਠਦੀ ਹੈ, ਬਾਰ-ਬਾਰ ਰੌਲਾ ਪੈਂਦਾ ਆ, ਸਾਡੇ ਤੱਕ ਵੀ ਲੋਕ ਆਉਂਦੇ ਨੇ ਰੈਲੀਆਂ 'ਚ, ਮੀਟਿੰਗਾਂ 'ਚ, ਹਰ ਜਗ੍ਹਾ ਤੇ। ਤੇ ਇਹ ਮੰਗ ਤਾਂ ਦੀ ਅਸੀਂ ਪੂਰੀ ਕਰ ਸਕਦੇ ਜਗ੍ਹਾ ਤੇ ਹੋ ਕਿਤੇ। ਤੇ ਜੇ ਇਹ ਰਸਤਾ ਇਦਾਂ ਰਿਹਾ, ਤੁਹਾਡੇ ਵਪਾਰ ਵੀ ਖਤਮ ਹੋਣੇ ਆ, ਤੁਹਾਡੀਆਂ ਜ਼ਮੀਨਾਂ ਦੇ ਜਗ੍ਹਾ ਦੇ ਰੇਟ ਵੀ ਘਟਣੇ ਆ। ਤੇ ਜੇ ਇਹ ਬਣ ਗਿਆ ਤੇ ਤੁਹਾਡਾ ਸਾਰਿਆਂ ਦਾ ਸਮਝ ਲਓ ਕਿ ਨਵਾਂ ਸਿਵਲ ਏਰੀਆ ਬਣ ਜਾਣਾ ਇੱਥੇ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਸਾਰਿਆਂ ਦਾ ਸਾਥ ਦਿਓ। ਸਾਰੇ ਬੰਦੇ ਚਾਹੁੰਦੇ ਆ, ਜਿੰਨੇ ਵੀ ਮੋਹਤਬਰ ਇੱਥੇ ਖੜੇ ਆ, ਬੱਬੂ ਜੀ ਖੜੇ ਨੇ, ਡਾਕਟਰ ਰਾਜਕੁਮਾਰ ਵੇਰਕਾ ਜੀ ਨੇ, ਸਾਡੇ ਕਸ਼ਮੀਰ ਹੁਣੀ ਖੜੇ ਨੇ, ਜਿੰਦ ਜੀ ਨੇ, ਔਰ ਸਾਰੇ ਜਿਹੜੇ ਮੋਹਤਬਰ ਆ, ਤੁਸੀਂ ਚਿਹਰੇ ਵੇਖ ਲਓ, ਪਛਾਣ ਲਓ, ਬਾਜ਼ਾਰ ਵਾਲੇ ਵੀ ਖੜੇ ਆ। ਅਸੀਂ ਬੜੀ ਕਲੀਅਰ ਗੱਲ ਕੀਤੀ ਹੈ ਕਿ ਤੁਹਾਨੂੰ ਵੇਖੋ, ਇਹ ਤੁਹਾਡੀਆਂ ਜਾਇਦਾਦਾਂ ਨੇ, ਤੁਹਾਡੀ ਚੀਜ਼ ਹੈ, ਤੁਸੀਂ ਇਹ ਕਲੀਅਰ ਕਰੋ। ਤੇ ਮੇਰਾ ਵਾਅਦਾ ਕਿ ਮੈਂ ਸਾਲ ਡੇਢ ਸਾਲ ਦੇ ਵਿੱਚ ਇਹਨੂੰ ਅਸੀਂ ਅਸੀਂ ਪ੍ਰੋਜੈਕਟ ਇਹਦਾ ਬਣਾ ਦੇਣਾ ਹੈ। ਅਸੀਂ ਪ੍ਰੋਜੈਕਟ ਬਣਾ ਕੇ ਤੁਹਾਨੂੰ ਸੌਂਪ ਦੇਣਾ। ਜਿੰਨੀ ਇਨਕਰੋਚਮੈਂਟ ਉਹਨੂੰ ਕਲੀਅਰ ਕਰੋ ਤੇ ਅਸੀਂ ਇਹਨੂੰ ਤੁਹਾਨੂੰ ਪੁਲ ਇੱਥੇ ਬਣਾ ਕੇ ਦਈਏ। ਤੁਸੀਂ ਵੀ ਸੁਖੀ ਰਹੋ, ਸਾਰੇ ਲੋਕ ਸੁਖੀ ਰਹਿਣ। ਜਿਹੜਾ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਰੇਲਵੇ ਫਾਟਕ ਨੇ ਉਹਨਾਂ ਨੂੰ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਬੜੇ ਲੰਬੇ ਸਮੇਂ ਦੇ ਕਹਿੰਦੇ ਆ ਤੇ ਹਰ ਵਾਰ ਇਹ ਕਦੀ ਤੇ ਫਿਜ਼ੀਬਿਲਟੀ ਰਿਪੋਰਟ ਨਹੀਂ ਇਹਨਾਂ ਦੀ ਠੀਕ ਹੁੰਦੀ। ਕਈ ਵਾਰ ਕੁਝ ਫਾਟਕ ਜਿੱਥੇ ਟ੍ਰੈਫਿਕ ਘੱਟ ਹੈ, ਇਹ ਕਹਿੰਦੇ ਨੇ ਕਿ ਸਟੇਟ ਬਣਾਵੇ, ਜੋ ਸਟੇਟ ਉੱਤੇ ਮੁਨੱਕਰ ਹੋ ਜਾਂਦੀ, ਸਟੇਟ ਕੋਲ ਪੈਸੇ ਹੈ ਨਹੀਂ, ਤੁਹਾਨੂੰ ਪਤਾ ਹੈ। ਸੋ ਦੁਬਾਰਾ ਤੋਂ ਟੀਮਾਂ ਬੁਲਾ ਕੇ ਜਿੱਥੇ ਨਹੀਂ ਫਿਜ਼ੀਬਿਲਟੀ, ਉਹ ਮੈਂ ਖੁਦ ਆਪ ਵੇਖ ਰਿਹਾ ਔਰ ਇਹਨਾਂ ਨੂੰ ਦਿਖਾ ਰਿਹਾ ਵੀ ਇੱਥੇ ਵੀ ਜਿੱਦਾਂ ਹੁਣ ਇੱਥੇ ਆਂਦੇ ਸੀ, ਹੁਣ ਇਹਨਾਂ ਨੂੰ ਦਿਖਾਇਆ ਕਿ ਇੱਥੇ ਫਿਜ਼ੀਬਿਲਟੀ ਬਣ ਸਕਦੀ ਹੈ। ਇੱਥੇ ਫਿਜ਼ੀਬਿਲਟੀ ਬਣਾ ਕੇ ਪਹਿਲਾਂ ਵੀ ਇਹ ਰਿਪੋਰਟ ਭੇਜੀ ਸੀ, ਪਰ ਸਟੇਟ ਨੇ ਮੁਨੱਕਰ ਹੋ ਗਿਆ, ਸਟੇਟ ਨੇ ਪੈਸੇ ਦਿੱਤੇ ਨਹੀਂ, ਇਹ ਬਣ ਨਹੀਂ ਰਿਹਾ। ਹੁਣ ਦੁਬਾਰਾ ਤੋਂ ਇਹਦਾ ਪਹਿਲੋਂ ਸ਼ਿਵਾਲੇ ਹੋ ਕੇ ਆਏ ਆ, ਫਿਰ ਹੁਣ ਇੱਥੇ ਹੈ। ਇੱਥੋਂ ਬਾਅਦ ਹੁਣ ਪੁੱਤਲੀ ਘਰ ਫਾਟਕ ਜਿੱਥੇ ਪਿਪਲੀ ਸਾਹਿਬ ਗੁਰਦੁਆਰਾ ਹੈ ਉੱਥੇ, ਉਸ ਤੋਂ ਬਾਅਦ ਅਸੀਂ ਕੋਟ ਖਾਲਸਾ ਫਾਟਕ ਦੇਖਾਂਗੇ ਜੀ ਸਰ, ਉੱਥੇ ਬਾਅਦ ਛੇਹਰਟੇ ਫਾਟਕ ਦੇ ਦੇਖਾਂਗੇ, ਫਿਰ ਅਸੀਂ ਢਪਾਈ ਫਾਟਕ ਦੀ ਵਿਜ਼ਿਟ ਕਰਾਂਗੇ, ਫਿਰ ਝਬਾਲ ਰੋਡ ਤੇ ਫਾਟਕ ਵਿਜ਼ਿਟ ਕਰਾਂਗੇ, ਫਿਰ ਭਗਤ ਵਾਲਾ ਫਾਟਕ ਵਿਜ਼ਿਟ ਕਰਾਂਗੇ। ਇਹਦਾ ਜਹਾਂਗੀਰ ਹੈ ਨਾਕਲਾਂ ਦੇ ਲਾਗੇ, ਉੱਥੇ ਬੜੀ ਵੱਡੀ ਦਿੱਕਤ ਹੈ, ਉਹ ਵਿਜ਼ਿਟ ਕਰਾਂਗੇ। ਇਸੇ ਤਰ੍ਹਾਂ ਸਾਡੇ ਕੋਲ ਕਰੀਬ ਸੋਲਾਂ ਦੇ ਕਰੀਬ ਸਾਡੇ ਕੋਲ ਸਾਈਟ ਹੈਗੇ ਨੇ ਬਾਕੀ ਪਿੰਡਾਂ ਦੀਆਂ ਨੇ, ਉਹ ਜਿਹੜੇ ਅੰਡਰਪਾਸ ਦੀ ਲੋੜ ਹੈ ਸਾਨੂੰ। ਸੋ ਇਹ ਅਸੀਂ ਸਾਰਾ ਕੁਝ ਬਣਾ ਕੇ ਔਰ ਜਿੱਥੇ ਪੈਸੇ ਇਹਨਾਂ ਕੋਲ ਹੈ ਨਹੀਂ, ਇਹਨਾਂ ਕੋਲ ਲਿਖਾਵਾਂਗੇ ਕਿ ਪੈਸੇ, ਜਿੱਦਾਂ ਰੀਗੋ ਬ੍ਰਿਜ ਦੇ ਇਹਨਾਂ ਕਿਹਾ ਇਹ ਪੈਸੇ ਹੈ ਨਹੀਂਗੇ, ਜਿਹਦੇ ਨਾਲ ਰਿਟਰਨ ਦਿੱਤਾ ਤੇ ਮੈਂ ਸਰਕਾਰ ਕੋਲ ਜਾ ਕੇ ਰੀਗੋ ਬ੍ਰਿਜ ਦਾ ਸੱਠ ਕਰੋੜ ਰੁਪਇਆ ਮਨਜ਼ੂਰ ਕਰਾ ਕੇ ਅੱਜ ਰੀਗੋ ਬ੍ਰਿਜ ਬਣਨਾ ਸ਼ੁਰੂ ਹੋ ਗਿਆ। ਸੋ ਵੱਧ ਤੋਂ ਵੱਧ ਸਾਲ ਦੇ ਵਿੱਚ ਵਿੱਚ ਲੋਕਾਂ ਨੂੰ ਹੀ ਸਮਰਪਿਤ ਕਰ ਦਾਂਗੇ।